ਇਹ ਪਾਉਣੀ ਆ, ਪੀੜੀ ਘੱਟ ਕਰ ਲਾਂਗੇ
ਹੂੰ
ਮੋੜਾ।
ਲੋ ਬਾਈ, ਚੋਬਰ ਮਗਰ ਤਵੀਆਂ ਹੀ ਪਾ ਲੀਆਂ ਅੱਜ, ਕਿਉਂਕਿ ਖੇਤ ਕੈੜੇ ਤੇ ਥੋੜ੍ਹੇ। ਚਲੋ ਬਾਕੀ ਬਾਈ ਸਾਡੀ ਹਾਲੇ ਟੈਸਟਿੰਗ ਚੱਲਦੀ ਆ ਵੀ ਕਿੱਕਣਾ ਕੰਮ ਚੱਲਦਾ। ਹਲਾਂ ਪਰ ਤਾਂ ਟਰੈਕਟਰ ਨੇ ਪਰਵਾਹ ਨਹੀਂ ਮਾਰੀ, ਤੇ ਹੁਣ ਅਮਨ ਕਹਿੰਦਾ ਤਵੀਆਂ ਪਾਉਣੀਆਂ। ਬਾਕੀ ਬਾਈ ਚੱਲੀ ਜਾਂਦਾ ਕੰਮ। ਜੱਗੇ ਵਾਲੀਆਂ ਤਵੀਆਂ ਪਾ ਲਿਆ ਬਾਈ। ਹੂੰ ਹੂੰ।
ਹੂੰ
ਹਾਂ ਬਾਈ,
ਸਤਿ ਸ੍ਰੀ ਅਕਾਲ ਜੀ।
ਨਾ ਹੁਣ ਇਹਦੇ ਪਰ ਦੇਖਣਾ ਹੁਣ ਚਲਾ ਕੇ।
ਅੱਜ ਛੱਡਦੇ ਆ ਤਵੀਆਂ ਪਰ ਵੀ ਦੇਖ ਲਈਏ ਵੀ ਜਾਨ ਹੈਗੀ ਚ।
ਹੈਂ, ਜਾਨ ਤਾਂ ਹੈਗੀ ਹੈ।
ਖੇਤ ਕੈੜੇ ਸੱਦਣ ਫਾਲਿਆਂਗੇ, ਤਵੀਆਂ ਪਤਾ ਲੱਗੂਗਾ ਅੱਜ ਕਿ ਨਹੀਂ।
ਹਾਂ ਹਾਂ, ਕਹਿ ਦਿੰਦੇ ਅਰਜਨ ਨੂੰ ਬੰਦ ਕਰਦੇ ਆ, ਤਵੀਆਂ ਦੇਖਦੇ ਹੁਣ।
ਹਾਂ, ਤਵੀਆਂ ਦੀ ਜਾਨ ਬਹੁਤ, ਤਵੀਆਂ ਤਕੜੀਆਂ ਬਹੁਤ ਹੈ ਬਾਈ, ਅੱਠ ਅੱਠ ਦੀਆਂ ਦਸ ਕੁਇੰਟਲ ਦੇ ਤਵੀਆਂ ਇਹ।
ਹਾਂ, ਤਵੀਆਂ ਤਕੜੀਆਂ, ਉਹ ਵੀ ਤਵੀਆਂ ਤਿੱਖੀਆਂ ਹੋਈਆਂ ਵੀਆਂ।
ਉਦੋਂ ਵੀ ਦੇਖ ਲੈ ਤਵੇ ਰੀਜਨਲ ਲਿਖੇ ਆ, ਹੁਣ ਤੱਕ ਨਹੀਂ ਕਿਸੇ ਦੇ ਚੱਲਿਆ ਬਹੁਤ ਹੈ, ਉਹ ਜਿਹੀ ਪਏ ਆ।
ਹੂੰ, ਠੀਕ ਨੀ, ਚਲੋ।
ਬਾਕੀ ਭਾਈ ਦੇਖਦੇ ਆ ਕਿਆ ਕਹਿੰਦਾ ਹੁਣ।
ਹੈਂ,
ਬਾਦੜਾ ਖੇਤ ਨਾਲੇ ਲੱਗ ਜੂ ਪਤਾ।
ਹਾਂ, ਹਾਲੇ ਚੱਲਦੇ ਤਜਰਬੇ ਹੀ ਆ।
ਤਿਆਰ ਬਈ ਚੱਲਦੇ ਆ।
ਲਓ ਬਾਈ, ਰਾਤ ਵੀ ਅਸੀਂ ਵਾਹ ਕੇ ਹਟੇ ਹਨੇਰੇ ਚ। ਆ ਦੇਖੋ ਗਰਦਾ ਉੱਕਣਾ ਹੀ ਪਿਆ।
ਗਰਦਾ ਬਹੁਤ ਸੁੱਕੇ ਖੇਤ ਆ ਨਾ ਜਮਾਂ ਹੀ, ਭੁੱਬਲ ਬਣੀ ਵੀ ਆ, ਤਾਂ ਕਰਕੇ ਲਿਬੜ ਜਾਂਦਾ।
ਹਾਂ, ਠੀਕ ਨੀ, ਚਲੋ ਬਾਈ ਚੱਲ ਰਿਹਾ ਕੰਮ।
ਬਾਕੀ ਭਾਈ ਹੁਣ ਬਾਪੂ ਨੂੰ ਵੀ ਦੇਖਦੇ ਕਿੱਧਰ ਗਿਆ ਪਿਆ।
ਬਾਪੂ ਨੂੰ ਕਰਿਆ ਤਾਂ ਫੋਨ, ਮੈਂ ਕਹਿੰਦਾ ਰੋਪੜ ਤੇ ਆਉਂਦਾ।
ਹਾਂ, ਟਾਈਮ ਲੱਗੂਗਾ ਹਲੇ।
ਹਾਂ, ਹੈਂ, ਹਾਂ, ਟਾਈਮ ਲੱਗ ਜਾਣਾ।
ਚੱਲ ਕੋਈ ਨਹੀਂ, ਜਾਨੂੰ ਆਪਾਂ ਹੋਰ ਕੰਮ ਕਰ ਲੈਂਦੇ ਕੋਈ।
ਹਾਂ ਬਾਈ, ਅਸੀਂ ਫਿਰ ਬਲੌਗ ਬਣਾਉਣਾ ਹੁੰਦਾ ਤਾਂ ਕਰਕੇ ਬਾਪੂ ਵੀ ਆ ਜਾਂਦਾ। ਠੀਕ ਨੀ, ਤੇ ਬਾਕੀ ਉਹ ਬਾਈ ਪੁਰਾਣਾ ਖਿਲਾੜੀ ਹੈ। ਠੀਕ ਨੀ, ਤੇ ਬਾਕੀ ਬਾਈ ਟਰੈਕਟਰ ਦੀ ਲੁਕਿੰਗ ਲਕਿੰਗ ਕਰਨੀ ਤੇ ਕੋਈ ਜਿਹਨੂੰ ਕਹਿੰਦਾ ਟੌਰ ਕਰਨੀ ਤੇ ਕੋਈ ਉਹ ਨਹੀਂ ਹੈਗੀ। ਹਮੇ ਅੱਜ ਹਾਲੇ ਲਾਈਟਾਂ ਆਏ ਪਈਆਂ।
ਲਾਈਟਾਂ ਟਾਈਮ ਲੱਗਿਆ ਹਲੇ, ਲਾਈਟਾਂ ਵੀ ਲਾ ਦੂਗੇ ਲਾ ਦੂਗੇ ਹਾਲੇ।
ਹੈਂ,
ਸੱਚਾ ਸੱਚਾ ਵੀ ਯਾਰ ਇੱਕ ਨਹੀਂ ਲੱਗਦੀ ਹੈ।
ਹਾਲੇ ਬਾਈ ਟੈਂਪਰੇਰੀ ਕੰਮ, ਧਾਗਿਆਂ ਪਰ ਲਟਕਦੀਆਂ ਸੁੱਚਾਂ।
ਕਰਨਾ ਇਹਨਾਂ ਦਾ ਵੀ ਕੰਮ ਹਲੇ, ਪ੍ਰੋਜੈਕਟ ਰੋਕਿਆ ਪਿਆ ਇਹ।
ਹੂੰ। ਚਲੋ ਹੁਣ ਵਿਹਲੇ ਜਿਹੇ ਹੋ ਕੇ ਕਰਾਂਗੇ। ਹਾਲੇ ਹਾਲੇ ਕਣਕ ਵਢਾਈ ਆ ਬਾਈ ਕੱਲ੍ਹ ਆਹ ਜਸਵੀਰ ਬਾਈ ਦੀ, ਰਾਤ ਨੌ ਵਜੇ ਚੱਲਿਆ ਕੰਮ।
ਹੂੰ ਹਾਂ, ਰਾਤ ਹਨੇਰਾ ਹੋ ਗਿਆ ਬਾਈ, ਦੋਹੇ ਖੱਤੀਆਂ ਉਹ ਖੱਤੀ ਬਾਤੀ ਅਸੀਂ ਹਲਾਂਗੇ ਤੇ ਉਹ ਨੌ ਵਾਲਾਂਗੇ ਚੈੱਕ ਕਰਿਆ ਇਹ, ਉਹ ਰਹਿ ਗਿਆ ਵਲੌਗ।
ਹਾਂ, ਉਹ ਬਾਈ ਰਾਤ ਵਾਇਆ ਖੇਤ ਉਹ। ਹਾਂ, ਹਨੇਰਾ ਤਾਂ ਨਾ ਫਿਰ ਰਾਤ ਨੂੰ ਨੌ ਵਜੇ ਕਰਦੇ ਕਿ। ਠੀਕ ਨੀ, ਚਲੋ ਬਾਈ ਚੱਲੇ।
ਹਲ ਤੋੜਨੇ ਨੂੰ ਜਾਂਦਾ ਟਰੈਕਟਰ, ਕਿਉਂਕਿ ਕੈੜਾ ਖੇਤ ਹੈ, ਟਾਇਰ ਨਵੇਂ ਆ, ਸਲਿੱਪ ਕੱਢਦਾ ਨਹੀਂ ਹੈਗਾ।
ਹੈਂ, ਹਾਂ, ਹਲ ਤੋੜਨ ਨੂੰ ਜਾਂਦਾ। ਹਾਂ, ਆਹੀ ਗੱਲ ਹੈ। ਬਾਕੀ ਬਾਈ ਚੋਬਰ ਦਬਦਾ ਤਾਂ ਹੈ ਨਹੀਂ ਕਿਧਰੇ ਨੂੰ।
ਸਪੀਡਾਂ ਯਾਰ ਆ ਗਈਆਂ, ਸਪੀਡਾਂ ਯਾਰ ਆ ਗਈਆਂ।
ਹੈਂ, ਹਾਂ, ਤੇ ਬਾਕੀ ਚਲੋ ਹੁਣ ਤਵੀਆਂ ਪਰ ਕਰਨਾ।
ਗੱਟੀ ਵੀ ਬੰਨਣੀ ਪੈਣੀ ਹੈ।
ਇਹ ਅੱਛੇ ਉੱਪਰ ਤੇ ਬਹਿ ਕੇ ਖੋਲ੍ਹਣਾ ਪੈਂਦਾ ਜਿਹੜਾ ਹੈ।
ਉੱਪਰ ਦੇ ਖੋਲ ਲਵੇ ਜਾਂ ਦੂਏ ਲੋਟ ਖੋਲ ਲਵੇ, ਜਿੱਦਾਂ ਲੋਟ ਲੱਗਦਾ।
ਹੂੰ ਠੀਕ ਨੇ। ਫੱਟੀ ਭੁੱਲ ਗਏ ਤੇ ਘਰ, ਫੱਟੀ ਦੀ ਜ਼ਰੂਰਤ ਤੀ ਮੈਨੂੰ, ਐਂ ਤਾਂ ਵੀ ਦੂਈਆਂ ਕਿਤੇ ਲਿਫਟ ਵਾਲੀਆਂ।
ਨਾ ਨਾ, ਲਿਫਟ ਵਾਲੀ ਨਹੀਂ ਹੈਗੀਆਂ।
ਹੂੰ
ਲਿਫਟ ਵਾਲੀਆਂ ਸੌਖੀਆਂ, ਚੱਕ ਕੇ ਪਿੱਛੇ ਲੈ ਹੋ ਜਾਂਦੇ ਜੇ ਖੁੰਝਾ ਖੰਜਾ ਲਾਉਣਾ।
ਹਾਂ ਨਹੀਂ, ਇਹ ਵੀ ਚੱਲ ਆਪਣੀ ਆਪਣੀ ਜਗ੍ਹਾ ਸਾਰੀਆਂ ਠੀਕ ਹੈ, ਹਿੱਸੇ ਵਾਲੀ ਆਏ ਆ, ਧਰਤੀ 'ਚ ਗੜ ਜਾਂਦੀ ਜਦੇ।
ਤੇ ਆਪਣੇ ਖੁੰਝੇ ਆਪਾਂ ਉਹਦੇ ਖੁੰਝੇ ਆਪਾਂ ਹਾਲਿਆਂ ਕੇ ਕੱਢ ਦੂੰਗੇ ਕਿ ਨਹੀਂ?
ਹਾਂ ਤੇ ਬਾਈ ਬਸ ਇਹ ਤੇ ਬਾਅਦ ਅਸੀਂ ਫਿਰ ਰੇਹ ਨੂੰ ਤੁਹਾਨੂੰ ਪਤਾ, ਚਲੋ ਤੁਸੀਂ ਵੀ ਕਹਿਣਾ ਕਾਹਲੀ ਵਰਤਦੇ ਆ, ਪਰ ਸਾਨੂੰ ਜਿਹਦੇ ਰੇਹ ਲੱਤਾ ਵਾ ਉਹਨਾਂ ਨੇ ਉਹ ਕਰਨਾ ਜੀ, ਫਸਲ ਬੀਜਣੀ ਆ ਗਾਹਾਂ ਉਹਦੇ ਕਰਕੇ।
ਰੇ ਪਾਉਣਾ। ਹੂੰ ਟਾਈਮ ਦਿੱਤਾ ਪਿਆ ਉਹਨਾਂ ਨੇ ਫਿਰ ਪੂਰਾ ਪੂਰਾ।
ਹਾਂ, ਉਹ ਕਹਿੰਦਾ ਵੀ ਤੁਸੀਂ ਵੀ ਰੇਹ ਚੱਕ ਲਓ, ਕਿਉਂਕਿ ਉੱਥੇ ਨੂੰ ਪਹੀ ਹੈ, ਉਹਨਾਂ ਨੇ ਪਹੀ ਚੌੜੀ ਕਰਨੀ ਹੋਣੀ ਜਾਂ ਰਸਤਾ ਬੰਨ੍ਹਣਾ ਹੋਣਾ।
ਹੂੰ ਹੂੰ
ਉਹ ਫੋਨ ਕਰੀ ਜਾਂਦੇ, ਕਹਿੰਦੇ ਵੀ ਚੱਕ ਲਓ। ਮੈਂ ਚੱਲ ਅਸੀਂ ਵੀ ਫਿਰ ਸਾਨੂੰ ਕਿਹਾ ਅਗਲਾ ਕਹਿੰਦਾ ਠੀਕ ਨੀ, ਇਸ ਕਰਕੇ ਬਾਈ ਅਸੀਂ ਵੀ ਲੱਗੇ ਵੇ ਨਹੀਂ, ਹਾਲ ਚਾਲ ਤਾਂ ਤੂੜੀ ਬਣਦੀ ਤੀ, ਪਰ ਬਾਕੀ ਬਾਈ ਹੁਣ ਆਪਣਾ ਟਰੈਕਟਰ ਹੈ,
ਹੂੰ ਨਾ ਠੀਕ ਆ। ਹੂੰ ਬਾਹ ਹੋ ਜਾਂਦਾ ਅੱਗੇ ਪਿੱਛੇ।
ਅੱਗੇ ਪਿੱਛੇ ਵਾਹ ਹੋਈ ਜਾਂਦਾ, ਇੱਕਣਾ ਚੱਲੀ ਜਾਂਦਾ
ਨਹੀਂ, ਸੀਜ਼ਨ 'ਚ ਕੋਈ ਟਰੈਕਟਰ ਨਹੀਂ ਮਿਲਦਾ ਹੈਗਾ, ਕੰਮ ਜ਼ਿਆਦਾ ਹੁੰਦੇ ਆ।
ਕੰਮ। ਫਿਰ ਹੁਣ ਸਾਰਿਆਂ ਦੇ ਹੈ, ਕੋਈ ਤੂੜੀ ਚੱਕ ਰਿਹਾ, ਕੋਈ ਤੂੜੀ ਬਣਾ ਰਿਹਾ, ਇੱਕਣਾ ਕੰਮ ਚੱਲਦਾ ਨਾ। ਠੀਕ ਨੀ,
ਬਾਕੀ ਭਾਈ ਮੋਟਰ ਬਸ ਸੋਹਣੀ ਹਵਾ ਲਾਦੀ, ਬੂਟੇ ਬਾਟੇ ਆ।
ਉਹਦਾ ਤਾਂ ਨਜ਼ਾਰਾ।
ਉੱਦਾਂ ਊਂ ਧੁੱਪ ਜੇ ਪਰੇ ਨੂੰ ਜਾ ਕੇ ਦੇਖੀਏ।
ਹੂੰ ਟਰੈਕਟਰ ਵੀ ਉਰੀ ਰਿਹਾ, ਕੱਲ੍ਹ ਵੀ ਉਰੀ ਖੜਾ ਰਿਹਾ ਸਾਰੀ ਦਿਹਾੜੀ ਸ਼ਾਮ ਤੱਕ।
ਹੂੰ ਛਾਵਾਂ ਧੁੱਪ ਦਾ ਰੰਗ ਖਾਂਦੀ ਐ, ਜੇ ਆਪਾਂ ਧੁੱਪ ਮਾ ਖੜਾਈਏ ਬਾਈ, ਧੁੱਪ ਰੰਗ ਖਾ ਜਾਂਦੀ ਐ।
ਹਾਂ ਹਾਂ ਚਲੋ ਬਾਕੀ ਖੜਾ ਹੈ ਬਾਈ,
ਬਾਕੀ ਭਾਈ ਹੁਣ ਇਹ ਤਾਂ ਲਿਬੜਨਾ ਤਾਂ ਹੈਗਾ ਹੀ ਹੈ ਜੇ ਚੱਲੂਗਾ।
ਉਹ ਤਾਂ ਕੋਈ ਨਹੀਂ, ਲੱਬੜ ਲੱਬੜ ਜੇ ਰੱਖਿਆ।
ਹੂੰ
ਹੁਣ ਅਸੀਂ ਬਾਹ ਕੇ ਫਟਾ ਦੀ ਫਟ ਫਿਰ ਜਸਵੀਰ ਬਾਈ ਕੋਲ ਜਾਣਾ ਇਹਨੇ।
ਆ ਲੈ ਲਾ ਬਾਈ, ਚਲ ਜੱਦੀ ਚਲਾਈ ਹੋਈ ਆ, ਕਿਨਾਰੀ ਜਿਹੀ ਪੱਟ ਹੋਣ ਲੱਗ ਗਈ। ਇਹ ਇੱਕ ਵਾਰ ਉਤਰ ਜਾਣੀ ਬਾਈ ਆ, ਜਿਹੜੇ ਰਬੜ ਜੀ ਲੱਗੀ ਵੀ ਐ।
ਹੂੰ
ਪੱਕੇ ਖੇਤ ਮਾ ਚਲਾਇਆ ਨਾ ਹੁਣ, ਤਸੱਲੀ ਕਰਾ
ਨਹੀਂ, ਉਹ ਵੀ ਉਹ ਰਬੜ ਜਿਹੀ ਉੱਪਰ ਹੁੰਦੀ ਆ, ਉਤਰ ਜਾਂਦੀ ਹੁੰਦੀ ਆ।
ਹੂੰ ਕਿਨਾਰੀ ਜਿਹੀ ਹੁੰਦੀ ਆ। ਚੱਲ ਬਾਕੀ ਬਾਈ
ਬਾਕੀ ਆਹ ਟਾਇਰਾਂ ਨਾਲ ਬਾਈ ਟੌਰ ਬਣ ਗਈ ਟਰੈਕਟਰ ਦੀ।
ਉੱਚਾ ਜਿਹਾ ਹੋ ਜਾਂਦਾ ਬਾਈ ਆ ਟਾਇਰ ਪਾ ਕੇ। ਬਾਕੀ ਦਿਖਾਉਂਦੇ ਆ ਹੁਣ ਤੁਹਾਨੂੰ ਚੱਲਦਾ। ਲਓ ਜੀ ਬਾਈ, ਤਵੀਆਂ 'ਪਾ ਛੱਡਤਾ ਝੋਟਾ
ਹੂੰ
ਤੇ ਪ੍ਰਧਾਨ ਬਾਈ ਪਹੁੰਚਿਆ ਇੱਧਰ।
ਠੀਕ ਆ ਜੀ ਸਾਰਿਆਂ ਨੂੰ ਜੀ।
ਬਾਈ ਠੀਕ ਚੱਲਦਾ?
ਹਾਂ, ਵਧੀਆ ਚੱਲਦਾ ਬਾਈ।
ਹਾਂ ਬਾਕੀ ਭਾਈ ਤਵੀਆਂ ਸੋਹਣੀਆਂ ਵਧੀਆ ਇਹ, ਪਰ ਖੇਤ ਬਹੁਤ ਸੁੱਕੇ ਬਾਈ।
ਹੂੰ ਖੇਤ ਸੁੱਕੇ ਵੇ ਤਾਂ ਹੀ ਨਹੀਂ ਜਾ ਰਹੀਆਂ ਥੱਲੇ ਆਪਣੇ।
ਹਾਂ ਪੂਰੀਆਂ ਵੀ, ਫੇਰ ਵੀ ਚੱਲ ਵਧੀਆ ਬਣ ਗਏ ਖੇਤ।
ਹਾਂ, ਖੇਤ ਵਧੀਆ ਬਣੇ ਵੇ ਆ।
ਹਾਂ ਆ ਤੁਸੀਂ ਦੇਖ ਸਕਦੇ ਬਾਈ, ਬਾਕੀ ਖੇਤ ਵਧੀਆ ਬਣ ਗਏ। ਜੇ ਹਲਕੀਆਂ ਹੋਵੇ ਤਾਂ ਪ੍ਰਧਾਨ ਅੱਠ ਦਸ ਕੁਆਂਟਲ ਦੀਆਂ ਤਾਂ ਲੱਗੀ ਜਾਂਦੀਆਂ, ਹਲਕੀਆਂ ਤਾਂ ਲੱਗਣੀ ਨਹੀਂ ਹੈਗੀਆਂ।
ਹਾਂ, ਨਹੀਂ ਲੱਗਣੀਆਂ ਹੈਗੀਆਂ।
ਪਰ ਇਹ ਜੱਗਿਆਂ ਨੇ ਤਵੀਆਂ ਤਸੱਲੀ ਕਰਾਉਂਦੀਆਂ।
ਹਾਂ, ਭਾਰੀਆਂ ਬਹੁਤ ਆ ਬਾਈ।
ਹਾਂ ਬਾਕੀ ਭਾਈ ਪ੍ਰਧਾਨ ਕਰਦਾ ਕਿੱਧਰ ਨੂੰ ਹੈ? ਪ੍ਰਧਾਨ ਨੂੰ ਕਰਦਾ ਸਭ ਪਤਾ ਕਿੱਧਰ ਨੂੰ ਮੀਟਰ ਜਾਂਦਾ।
ਪੱਛੋਂ ਚੱਲਦੀ।
ਪੱਛੋਂ ਚੱਲਦੀ। ਲਿਆਓ ਬਾਈ,
ਲੈ ਪਤਾ ਨਹੀਂ ਲੱਗਣਾ।
ਲੈ ਪਤਾ ਹੀ ਨਹੀਂ ਲੱਗਦਾ ਕੰਬਾਈਨ ਵਾਲਾ ਕੰਮ ਹੋਇਆ ਪਿਆ ਇਹ, ਜਿਹੜਾ ਕੰਬਾਈਨ ਪਕੜਦਾ ਹੁੰਦਾ ਏ।
ਹੂੰ, ਹੋਰ ਕਿਆ।
ਬਾਈ ਤਕਰੀਬਨ ਹੁਣ ਲਗਾਤਾਰ ਵਾਹੀ ਹੋਈ ਜਾਣੀ ਖੇਤਾਂ ਦੀ ਰੋਜ਼।
ਹਾਂ, ਹੁਣ ਮੈਨੇ ਕੰਮ ਮੁੱਕਿਆ ਬਈ ਆ।
ਹੁਣ ਬੰਦਿਆਂ ਨੇ ਦੂਈ ਸਾਈਡ ਨੂੰ ਹੋ ਜਾਣਾ।
ਹਾਂ, ਵੀਹ ਪਰਸੈਂਟ ਕੰਮ ਰਹਿ ਗਿਆ।
ਹੂੰ, ਕਿਉਂਕਿ ਬਾਈ ਅਗਲੇ ਨੇ ਕਿਸੇ ਨੇ ਰੇਹ ਪਾਉਣਾ, ਕਿਸੇ ਨੇ ਬਾਜਰੇ ਮੱਕੀਆਂ ਬੀਜਣੀਆਂ, ਚੱਲੀ ਜਾਣਾ ਕੰਮ।
ਹੂੰ, ਹੋਰ ਕਿਆ, ਚੱਲੀ ਜਾਣਾ ਕੰਮ।
ਜਿਹਦੀ ਜ਼ਿਆਦਾ ਜ਼ਮੀਨ ਆ ਬਾਈ ਅਗਲੇ ਨੇ ਖੇਤ ਤਿਆਰ ਕਰਨੇ ਆ।
ਹੋਰ ਕਿਆ।
ਵਾਹ ਬਾਈ ਚੱਲ ਪੈਣੀ। ਤਕਰੀਬਨ ਮਾਰੀ ਕਣਕਾਂ ਸਾਡੇ ਕੰਨੀ ਵੀਹ ਤੀਹ ਪਰਸੈਂਟ ਰਹਿ ਗਈਆਂ, ਨਿਬੜੇ ਗਿਆ ਬਾਈ।
ਹਾਂ। ਹੂੰ, ਮਾਂ ਮਾੜੀ ਮੋਟੀ ਆ।
ਬੂਟੇ ਬਾਟੇ ਵਾਲੀ ਜਾਂ ਕਮੈਨ ਵਾਲੀ, ਕਮੈਨ ਦਾ ਵੀ ਬਾਈ ਫੁੱਲ ਜ਼ੋਰ ਪਿਆ ਪਿਆ ਦੋ ਚਾਰ ਦਿਨ ਚ ਨਿਬੜਿਆ ਪਈ ਹੈ, ਨਿਬੇੜ ਕੇ ਹੀ ਆਉਂਦੀ ਹੈ।
ਹਾਂ ਹਾਂ, ਉਹਨੇ ਕੰਮ ਵੀ ਨਿਬੜਿਆ ਬਈ ਆ। ਜਿੱਥੇ ਜਾਂਦੀ ਉੱਥੇ ਕਮਾਈ ਨਿਬੇੜ ਕੇ ਆਉਂਦੀ ਆ ਹੁਣ। ਹਾਂ
ਕਿਉਂਕਿ ਬਾਈ ਹੁਣ ਪੰਦਰਾਂ ਤੇ ਵੀਹ ਦੇ ਵਿੱਚ ਔਸਤ ਆਈ ਜਾਂਦੀ ਕਮੈਨ ਦੀ, ਸਮਝ ਲਓ।
ਹਾਂ, ਹੁਣ ਕਣਕਾਂ ਵੀ ਸੁੱਕ ਗਈਆਂ।
ਹੂੰ ਹੂੰ
ਲੈ ਠੀਕ ਆ, ਹੁਣ ਲੱਗਦੀਆਂ ਚੱਲਦੀਆਂ ਦੇਖ।
ਹਾਂ ਹਾਂ ਹਾਂ, ਐਂਟਰ ਚੱਲਦਾ। ਬਾਕੀ ਬਾਈ ਤੁਸੀਂ ਦੇਖ ਲਓ,
ਹੂੰ
ਹਾਲਾਂ ਬਾਈ ਗਿਆਰਾਂ ਹਾਲਾਂ ਪਰ ਵੀ ਵਾ ਲਿਆ, ਨੌ ਪਰ ਵੀ ਵਾ ਲਿਆ, ਤਵੀਆਂ ਪਰ ਵੀ ਚੱਟ ਲਿਆ।
ਹੂੰ ਹੂੰ ਨਹੀਂ ਨਹੀਂ, ਠੀਕ ਆ, ਨਹੀਂ ਟਰੈਕਟਰ ਠੀਕ ਆ।
ਟਰੈਕਟਰ ਠੀਕ ਹੈ ਜੀ।
ਹੂੰ,
ਬਾਕੀ ਬਾਈ ਡਰਾਈਵਰ ਨੂੰ ਵੀ ਪੁੱਛ ਲੈਂਦੇ ਆ
ਆਹੋ, ਡਰਾਈਵਰ ਮੁੜ ਕੇ ਆਉਣ ਦੇ ਇੱਧਰ ਤੇ।
ਪ੍ਰਧਾਨ ਜੀ ਸਤਿ ਸ਼੍ਰੀ ਅਕਾਲ।
ਤੇਰੀ ਕੱਲ ਸਰ।
ਕਿਹੜੇ ਕਿਹੜੇ ਗੇਅਰ ਮਾ ਚੱਲਦਾ ਭਾਈ
ਧੰਨਵਾਦ ਭਾਈ, ਕੀੜੀ ਦੇ ਘਰ ਨਰਾਇਣ ਆਏ।
ਨਹੀਂ,
ਪ੍ਰਧਾਨ।
ਹਾਂ
ਤੂੰ ਹੀ ਟੱਕਰਦਾ ਘਰ ਤਾਂ ਤੇਰੇ ਮੈਂ ਆ ਜਾਂਦਾ ਦੂਆ ਤੀਆ ਦਿਨ।
ਅੱਛਾ
ਹੂੰ ਹੂੰ ਉਹ ਠੀਕ,
ਪ੍ਰਧਾਨ, ਸਿਰਿਆਂ ਪਰ ਜਿੱਥੇ ਤਾਂ ਤਵੀ ਮੁੜੀ ਹੈ ਉੱਥੇ ਖੇਤ ਕੈੜਾ ਹੈ।
ਮੈਂ ਦੱਸਤਾ।
ਗੱਬੇ ਆ ਦੇ ਟਰੈਕਟਰ ਕਹਿੰਦਾ ਮੈਂ ਅੱਗੇ ਨੂੰ ਖਿੱਚਣਾ, ਤਵੀਆਂ ਕਹਿੰਦੀ ਮੈਂ ਪਿੱਛੇ ਨੂੰ।
ਹੂੰ, ਤਵੀਆਂ ਭਾਰੀਆਂ ਬਹੁਤ ਆ ਮੈਂ।
ਤਵੀਆਂ ਜ਼ਿਆਦਾ ਭਾਰੀਆਂ,
ਹਾਂ।
ਤਵੀਆਂ ਕਹਿੰਦੇ ਪਿੱਛੇ ਨੂੰ ਖਿੱਚਣਾ
ਹੂੰ
ਕਿਉਂਕਿ ਮੈਂ ਚਾਚੇ ਵਾਲੀਆਂ ਵੀ ਚਲਾਉਂਦਾ, ਉਹ ਲਿਫਟ ਵਾਲੀਆਂ ਅੱਠ ਅੱਠ ਹੈ।
ਹੂੰ
ਇਹ ਦੁਨੀਆ ਇਹ ਟਰੈਕਟਰ ਨੂੰ ਤਾਂ ਪਿੱਛੇ ਨੂੰ ਖਿੱਚਦੀ ਆ।
ਹੂੰ ਹਾਂ ਹਾਂ, ਵਜਨ ਬਹੁਤ ਆ ਭਾਈ, ਵਜਨ ਬਹੁਤ ਆ।
ਹੈਂ
ਤਾਪ ਲੋ ਤੀਆ ਲੋ, ਤੀਏ ਵੀ ਲੱਗ ਜਾਂਦਾ।
ਨਾ ਟਾਪ ਲਓ ਜਾਂ ਤਾਂ ਜੇ ਜ਼ਿਆਦਾ ਖੋਲੂਗੇ ਫਿਰ ਲੱਗਣਾ ਨਹੀਂ, ਨਹੀਂ ਲੱਗਣਾ।
ਹਾਂ ਉਹ ਵੀ ਗੱਲ ਉਦਾਂ ਚੱਲੀ ਜਾਂਦਾ ਕੰਮ।
ਹੂੰ, ਫਿਰ ਲੋਡ ਪਰ ਤਾਂ ਪੈਣਾ ਹੀ ਹੈ ਬਾਈ ਪ੍ਰਧਾਨ ਉਹਨਾਂ ਟਰੈਕਟਰ ਨੂੰ, ਠੀਕ ਨੇ।
ਹਾਂ ਹਾਂ ਹਾਂ, ਹੋਰ ਕਿਆ। ਹੂੰ,
ਜੋਤ
ਹੁਣ ਪੂ ਸਹੀ ਚੱਲ ਰਹੀ ਹੈ ਮੇਰੇ ਹਿਸਾਬ ਨਾਲ, ਠੀਕ ਨੇ।
ਠੀਕ ਆ ਹੁਣ। ਹੂੰ,
ਖੇਤ ਨੂੰ ਵੀ ਰਲ
ਬੜਾਂਗਾ ਬਾਈ ਪੂਰਾ ਹੋ ਗਿਆ, ਖੇਤ ਬਣ ਗਿਆ। ਹਾਲਾਂ ਗੇਲ ਤਾਂ ਬਾਈ ਬਣਦਾ।
ਨਾ ਨਾ ਨਾ, ਹਲਾ ਗੱਲ ਨਹੀਂ ਬਣਦਾ ਹੈਗਾ।
ਹੂੰ
ਹਾਂ।
ਹਲਾਂ ਨਾਲ ਬਾਈ ਗੱਲ ਨਹੀਂ ਤੀ ਬਣਦੀ ਹੈਗੀ।
ਹੂੰ, ਡਲੇ ਬਹੁਤ ਪੱਟ ਹੋਈ ਜਾਂਦੇ।
ਤੇ ਕੂੰ ਵੀ ਚਲੋ ਦੱਸਦੇ ਆ, ਕਹਿੰਦੇ ਵੀ ਤਵੀਆਂ ਨਾਲ ਇੱਕ ਗੱਲਾਂ ਖੇਤ ਛਮਾਹੀ ਬਾਅਦ ਬਾਅਦ ਵੇ ਪਾਸ ਕਰਤੇ।
ਹੂੰ,
ਹਾਂ
ਹੂੰ
ਹੋਰ ਕਿਆ।
ਠੀਕ,
ਪ੍ਰਧਾਨ ਕਹਿੰਦਾ ਬਾ ਠੰਡੇ ਦੀ ਬੋਤਲ ਲੱਗਣੀ ਆ, ਹੁਣ ਦੇਖ ਲੈ
ਉਹ ਤਾਂ ਮਿਲ ਜੂ ਬਾਈ। ਉੱਚਾ ਵੀ ਲੱਗਦਾ ਬੈਠ ਕੇ ਉੱਪਰ।
ਹਾਂ,
ਹਾਂ
ਉੱਚਾ ਤਾਂ ਲੱਗਣਾ
ਇਹ ਉੱਤੇ ਲੱਗਦਾ ਟਾਇਰ ਨਵੇਂ ਆ।
ਮਗਰਾੜ।
ਇਹਦਾ ਊਂ ਹੀ ਮਗਰਾੜ ਚੌੜੇ ਦਿੱਤੇ ਤੇ ਕੰਪਨੀ ਨੇ।
ਹਾਂ, ਚੌ ਹਾਂ, ਚੌਦਾਂ ਦੇ ਟਾਇਰ ਆ।
ਹਾਂ ਨਹੀਂ ਉੱਚਾ ਲੱਗਦਾ ਬੰਦਾ ਬੈਠਾ ਉੱਪਰ ਤੇ ਵੀ ਬਾਈ।
ਹੂੰ, ਹੋਰ ਕਿਆ। ਅਸਲ ਤੇ ਐ ਵੀ ਮੁੱਲੇ ਵੀ ਟਾਇਰ ਉੱਚੇ ਪੈ ਗਏ।
ਹੂੰ, ਅਰਜਨ ਵਾਂਗੂ ਉੱਚਾ ਹੋ ਗਿਆ।
ਹਾਂ,
ਫਰਕ ਤਾਂ ਹੈਗਾ।
ਹੋਰ ਕਿਆ।
ਬਾਕੀ
ਭੋਲੀ ਦਾ ਫੋਨ ਆਈ ਜਾਂਦਾ।
ਭੋਲੀ ਆਈ ਜਾਂਦਾ ਫੋਨ।
ਮੁੰਡੇ ਦਾ ਭਾਈ, ਮੁੰਡੇ ਦਾ ਫੋਨ ਆਈ ਜਾਂਦਾ, ਪਤਾ ਲੱਗੀ ਜਾਂਦਾ ਉਹਨੂੰ ਵੀ ਜੀਰੀ ਜੂਰੀ ਵੱਢੀ ਐ, ਕਣਕ
ਹਾਂਜੀ, ਆਈ ਜਾਂਦਾ।
ਲੈ ਜੀ ਕਿਆ ਸਾਨੂੰ ਤਾਂ ਫੇਸਬੁੱਕ ਬਾਰੇ ਟੱਕਰੀ ਜਾਂਦਾ ਉਹ।
ਕੁਣਕ। ਹਾਂ, ਚੱਲੀ ਜਾਂਦਾ ਉਹਦਾ ਕੰਮ।
ਹਾਂ, ਚੱਲੀ ਜਾਂਦਾ ਉਹਨੇ। ਹੂੰ, ਚਲੋ ਨਿਆਣੇ ਮਿਹਨਤ ਕਰਦੇ ਆ ਵਿਚਾਰੇ।
ਰੋਜ਼ ਹਾਂ ਗੱਲ ਤਾਂ ਹੈ।
ਬਾਈ ਤੇਰਾ ਜੀ ਲੱਗੇ ਰਹਿੰਦਾ।
ਹਾਂ ਜੀ, ਹੁਣ ਤੁਹਾਡੇ ਤੁਸੀਂ ਨਿਆਣੇ ਹੀ ਆ ਸਾਡੇ।
ਇਹ ਗੱਲ
ਹਾਂ, ਪਿੰਡ 'ਚ ਬਾਈ ਆਏ ਆ ਬਾਈ, ਭੈਣੀ ਪਿੰਡ, ਮਾਲਾ ਪਿੰਡ।
ਸਾਨੂੰ। ਹਾਂ
ਪ੍ਰਧਾਨ ਆ ਵੀ ਸਭ ਕਰਨਾ ਹੁੰਦਾ ਇਹ ਵੀ ਭਾਈ ਕਰਦੇ ਕੇ ਭਰ ਕੇ ਸਾਲ ਇਹਦਾ।
ਹਾਂ। ਨਹੀਂ ਜੀ, ਇੱਕ ਪੰਜ ਦਾ ਨੋਟ ਪਾ ਦੇ, ਦਸ ਦਾ ਪਾ ਦੇ ਇਹਦੇ ਵਿੱਚ, ਉਹ ਫਿਰ ਕਰਦਾ ਝਾੜੀ ਜਾਂਦਾ ਹੁੰਦਾ, ਹੁਣ ਤਾਂ ਕੋਈ ਪਾਉਂਦਾ ਨਹੀਂ ਹੈਗਾ।
ਹਾਂ ਹਾਂ, ਲੈ ਮਾੜਾ ਜਿਹਾ ਕਰ ਲੈ,
ਭਾਈ ਖੋਲ ਕੇ ਜੇ ਦਸ ਦਾ ਨੋਟ ਪਾ ਦੇ,
ਅੱਛਾ
ਕਰਦੇ ਮਾੜਾ ਜਿਹਾ, ਦੇਖ ਤਾਂ ਕਿੰਨਾ ਕੁ ਕਰਦਾ ਇਹਦਾ ਵੀ ਬਾਈ।
ਤੁਸੀਂ ਦਸ ਦਾ ਨੋਟ ਪਾ ਦੇ, ਹਵਾ ਗੱਲ ਘੁੰਮੀ ਜਾਣਾ ਨਾਲੇ ਸਾਰੇ ਨੇ।
ਬਾ ਉਹ ਵੀ ਗੱਲ ਠੀਕ ਆ ਬਾਈ ਤੇਰੀ,
ਗਰਦਾ ਦੇਖ ਲੈ ਹੁਣ, ਚੱਲ ਚੱਲਿਆ ਵੀ ਗਰਦੇ ਚ
ਕਰਦੇ ਚੱਲਣ ਕਰਕੇ ਆ।
ਹੂੰ।
ਇਹ ਦਿਖਾ ਵੀ ਦਿੰਦੇ ਆ। ਲੈ ਇਹ ਆਹ ਗੁੱਡੀ ਕੋਲ ਨੂੰ ਦੇਖ ਲੈ,
ਨਹੀਂ ਹੈ ਤਾਂ ਹੈਗਾ ਰਿਹਾ
ਲੈ ਗੁੱਡੀ ਸਾਰੀ ਭਰ ਗਈ।
ਇਹ ਜੇ ਦਸ ਦਾ ਨੋਟ ਪਾ ਦੇ ਹਮਨੇ।
ਪਾ ਲੈਣਾ ਬਾਈ, ਪਾ ਲੈਣਾ
ਹਾਂ।
ਉਹ ਕਿਤੇ ਦਸ ਦੇ ਨੋਟ ਪਿੱਛੇ ਕੋਈ ਖੋਲੇ ਲਵੇ।
ਨਹੀਂ, ਪੰਜ ਦਾ ਪਾ, ਪੰਜ ਦਾ ਪਾ ਦੇ।
ਬਾਈ, ਇਹ ਜ਼ਰੂਰੀ ਹੈ ਨਾ ਇੱਕ ਵਾਰ।
ਹਾਂ, ਅੱਗੇ ਨੋਟ ਪਾਏ ਕਰਦੇ ਹਮਨੇ, ਕਰਦਾ ਥੱਲੇ ਬੈਠ ਜਾਂਦਾ।
ਅੱਛਾ ਜੀ, ਨਾ ਠੀਕ ਹੈ ਬਾਈ।
ਪੁਰਾਣਾ ਖਿਲਾੜੀ ਹੈ ਪ੍ਰਧਾਨ ਵੀ।
ਹਾਂ, ਹੁਣ ਤਾਂ ਕੋਈ ਪਾਉਂਦਾ ਨਹੀਂ, ਅੱਗੇ ਪਾਏ ਵੀ ਹੁੰਦੇ ਤੇ।
ਇਹ ਬਾਈ ਹੁਣ ਤਾਂ ਸੁੱਕੇ ਹੀ ਆਉਣ ਲੱਗੇ, ਮੈਂ ਕਹਿੰਦਾ ਯਾਰਾ ਤਾਂ ਇਹ
ਇਹ ਤੇਲ ਵਾਲਾ,
ਨਾ ਉਦਾਂ
ਆਹੋ ਤੇ ਹਾਂ, ਆਹੋ ਤੇਰਾ ਵਾਲਾ ਇਹ ਥੱਲੇ
ਇਹ ਤੇਲ ਵਾਲਾ।
ਉਹਦਾ ਸੁੱਕੇ ਆਉਣ ਲੱਗੇ।
ਤੇਲ ਇਹਦੇ ਵਿੱਚ।
ਹੂੰ
ਹਾਂ ਤੇਲ ਥੱਲੇ ਉਹ ਫਿਰ ਐਂ ਛਣ ਕੇ ਜਾਂਦਾ।
ਹੂੰ ਹੂੰ
ਹਾਂਜੀ ਬਾਈ ਤਾਂ ਠੀਕ ਹੈ।
ਤੇਲ ਤੂਲ ਵੀ ਠੀਕ ਹੈ।
ਤੇਲ ਤਾਂ ਨਹੀਂ ਯਾਰ, ਜੇ ਹੁਣ ਦੇ ਤੇਲੇ ਦੇਖੀ ਗਏ ਫਿਰ ਪ੍ਰਧਾਨ ਕਾਹਦੀ ਗੱਲ ਹੈਂ।
ਹੂੰ ਫੇਰ ਨਹੀਂ ਐਵਰੇਜ ਨਹੀਂ ਦੇਖਣੀ ਚਾਹੀਦੀ।
ਫਰਾਂ ਇੱਕ ਹੈ ਵੀ ਉਹ ਠੀਕ ਆ, ਤੂੰ ਹਾਂ ਤਾਂ ਨਹੀਂ ਹੈਗਾ ਲੋਡ ਪਰ ਸਹੀ ਗੱਲ ਹੈ।
ਹੂੰ ਮੈਂ ਵਧੀਆ ਟਰੈਕਟਰ ਹੈ।
ਵੈਸੇ ਪ੍ਰਧਾਨ ਇੱਕ ਗੱਲ ਆ, ਮੇਰੀ ਤਾਂ ਇੱਕ ਸੋਚ ਹੈ, ਜਿੰਨਾ ਤੂੰ ਮਸ਼ੀਨਰੀ ਨੂੰ ਕੁੱਟੂਗਾ ਉਨੀ ਇਹਨੇ ਲੋਡ ਚੱਲਣਾ, ਠੀਕ ਨੀ?
ਹੂੰ ਹਾਂ ਹਾਂ, ਹੋਰ ਕਿਆ। ਹਾਂ ਹਾਂ।
ਜਿੰਨਾ ਇਹਨੂੰ ਆਦੇ ਪ੍ਰਧਾਨ ਮੈਂ ਸੂਈ ਦਿਖਾਈ ਤੀ ਬਾਈ, ਬੰਦਾ ਟੀਚਰ ਕਰਦਾ ਵੀ ਤੇਲ ਤੂਲ ਦੇਖ ਲੈ, ਇਹ ਆ ਸੂਈ ਦੇਖ ਲੈ।
ਹੂੰ ਹੂੰ ਆਓ ਦਿਖਾ ਦੇ ਇਹਨੂੰ।
ਇਹ ਤਾਂ ਸਕੂਟਰ ਵਾਲਾ ਕੰਮ ਆ, ਰਿਜ਼ਰਵ ਨਹੀਂ ਲੱਗਣ ਦੇਣਾ ਹਾਲੇ।
ਬਸ।
ਹੈ
ਤੇਲ ਬਾਈ ਆਏ ਆ, ਮਸ਼ੀਨਰੀ ਆ, ਘੱਟ ਵੱਧ ਤਾਂ ਹੁੰਦੀ ਹੋ ਰਹਿਣੀ ਬਾਈ।
ਇਹਦਾ ਵਿਚਾਰਾ ਪਹਿਲਾਂ ਹੀ ਘੱਟ ਖਾਂਦਾ,
ਹੂੰ ਹੂੰ
ਹਾਂ
ਹੂੰ ਕੋਈ ਸ਼ੱਕ ਨਹੀਂ।
ਉੱਪਰ ਤੇ ਤੇਲ ਦੇਖੀ ਗਏ ਤੇ ਕਿਆ ਫਾਇਦਾ,
ਹੂੰ
ਹੂੰ
ਠੀਕ ਨੀ?
ਹੂੰ
ਜੇ ਹੁਣ ਭਾਈ ਸੰਦਾ ਹੀ ਬੜਾ ਪਾਉਣਾ ਪਿੱਛੇ
ਹਾਂ,
ਪਰ ਲੋਡ ਪਾ ਤੇਲ ਖਾਂਦੀ ਸੀ
ਫਿਰ ਤਾਂ
ਲੋੜ ਪਤਾ ਖਾਣਾ ਜਿਹੜੀ ਮਰਜ਼ੀ ਚੀਜ਼ ਦੇਖ ਲੈ।
ਠੀਕ ਨੀ? ਜੇ ਅੰਡਰ ਲੋਡ ਚੱਲੂਗਾ ਤਾਂ ਤੇਲ ਉਹਨੇ ਘੱਟ ਖਾਣਾ, ਇੰਨਾ ਫਰਕ ਹੈ।
ਹੋਰ ਕਿਆ, ਹੁਣ ਖੇਤ ਵਧੀਆ ਬਣ ਗਿਆ।
ਖੇਤ ਬਣ ਗਿਆ ਵਧੀਆ।
ਬਾਈ। ਵਾਹ ਹੁਣ ਇੱਕ ਵਾਰ
ਹਾਂ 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 ਕਹਿੰਦੇ
ਨਾ ਨਾ ਆਉਂ ਚਾਹੇ ਤਵੀਆਂ ਨਾਲ।
ਹੁਣ।
ਹਾਂ
ਨਾ ਨਾ ਹੁਣ ਜਿੱਕਣਾ ਕਿਸੇ ਨੇ ਪਹਿਲੀ ਵਾਰ ਪਾਉਣੇ ਵੀ ਵਾਹ ਹੁਣ ਇੱਕ ਵਾਰ ਤਵੀਆਂ ਕੇ ਪਾ ਕੇ ਜ਼ਿਆਦਾ ਫਾਇਦਾ।
ਹਾਂ ਹਾਂ ਹਾਂ, ਇਹ ਤਵੀਆਂ ਕਰੇ ਬਾਕੀ ਫਾਇਦਾ।
ਹੂੰ
ਬਾਕੀ ਬਾਈ ਤਵੀਆਂ ਥੋੜ੍ਹੀਆਂ ਜਿਹੀਆਂ ਭਾਰੀਆਂ, ਪਰ ਇਹਨਾਂ ਵੀ ਵਿਚਾਰਿਆਂ ਨੂੰ ਕਿਹਾ ਏ ਜੇ ਲੋਡ ਪਰ ਚਲਾਉਂਗੇ ਤਾਂ ਇਹਨਾਂ ਤਾਂ ਵਿਚਾਰਿਆਂ ਨੇ ਕਰਨਾ ਹੀ ਹੈ, ਠੀਕ ਨੀ?
ਹੂੰ
ਕਿੜ ਕਿੜ ਕਰਕੇ ਚੱਲ ਪੂ।
ਹੂੰ
ਹੂੰ
ਟਾਇਰ ਤਾਂ ਨਹੀਂ ਫੜਦੇ?
ਟਾਇਰ ਨਹੀਂ ਫੜਦੇ ਹੈਗੇ, ਇੰਨਾ ਕੋਈ ਫਰਕ ਨਹੀਂ।
ਹਾਂ,
ਐ ਟਾਇਰਾਂ ਨਾਲ ਤੋਰਾ ਵਧੀਆ ਵਾ ਟਰੈਕਟਰ
ਹਾਂ ਹਾਂ, ਟਾਇਰਾਂ ਦਾ ਵਾਧਾ ਬਾਈ।
ਟਾਇਰ ਬਾਈ ਚੌਦਾਂ ਦੇ ਆ।
ਤੋਰਾ ਵਧੀਆ।
ਬਾਕੀ ਕੰਬਾਈਨ ਵਾਲਾ ਕੰਮ ਹੋਇਆ ਪਿਆ ਬਾਈ, ਫੁੱਲ ਧੁੱਪ ਹੈ। ਹੈ ਬਾਈ
ਸਵਾ ਇੱਕ ਹੋ ਗਿਆ।
ਸਵਾ ਇੱਕ ਹੋ ਗਿਆ।
ਸਾਨੂੰ ਕਿਹੜੇ ਆਏ ਆ ਵੀ
ਲੈ ਅਸੀਂ ਤਾਂ ਮੋਟਰ 'ਤੇ ਬੈਠੇ ਤੇ।
ਕਿਆ ਕਰਦਾ ਮੁੰਡਾ, ਕਿਆ ਨਹੀਂ ਕਰਦਾ।
ਤੂੰ ਐਂ ਕਰ, ਇਹਦੇ ਕੋਲ ਕੂਲਰ ਲਵਾ ਲਾ, ਠੰਡੇ ਦੀ ਬੋਤਲ ਵਾਲਾ ਇੱਕ ਕੂਲਰ ਲਵਾ ਲਾ, ਪਾਣੀ ਦੀ ਬੋਤਲ ਵਾਲਾ।
ਹੈਂ
ਹੋਰ ਕਿਆ।
ਪ੍ਰਧਾਨ ਬ੍ਰੇਕਾਂ ਦਾ ਪਤਾ ਮੋਟਰ ਬੰਦਾ ਹੈ।
ਹਾਂ
ਕੌਣ? ਕੋਈ ਨਹੀਂ ਬਾਈ, ਮੈਂ ਮਾੜੀ ਮੋਟੀ ਕਿਤੇ ਦੱਬ ਲਈ। ਨਹੀਂ
ਪ੍ਰਧਾਨ ਕਹਿੰਦਾ ਮੈਂ ਜ਼ਿੰਦਗੀ 'ਚ ਬ੍ਰੇਕ ਨਹੀਂ ਲਾਈ ਕਦੇ।
ਦੇਖ ਲਾ,
ਫਿਰ ਤਾਂ ਪਾੜਾ ਚੌੜਾ ਰੱਖਦਾ ਨਾ, ਮੈਂ ਨੇੜੇ ਰੱਖ ਲੈਂਦਾ।
ਇੰਨਾ ਕੁ ਚੌੜਾ ਹੁੰਦਾ ਫਿਰ ਇਹ ਟੱਪ ਜਾਂਦਾ।
ਬਾਈ ਸਾਨੂੰ ਯਾਰ ਦੇਖ ਖੰਭਾ ਮਾਰਦਾ, ਨੱਕੇ ਮਾਰਦੇ ਆ, ਖੂਹ ਮਾਰਦਾ, ਇਹ ਚੀਜ਼ਾਂ ਕਰਕੇ ਭਾਈ ਹੁਣ ਕਿਆ ਕਰੇ, ਬ੍ਰੇਕ ਤਾਂ ਲਾਉਣੀ ਪੈਣੀ ਹੈ।
ਹੋਰ ਕਿਆ।
ਤੇਰੇ ਖੇਤ 'ਮ ਕੋਈ ਖੰਭਾ ਨਹੀਂ ਹੈਗਾ।
ਨਹੀਂ, ਕੋਈ ਖੰਭਾ ਵੀ ਨਹੀਂ ਹੈਗਾ
ਆਹ
ਇੱਕ ਵੀ ਨਹੀਂ,
ਨਾ।
ਆਲੇ ਦਾਲੇ ਲੰਘ ਗਏ।
ਸਾਰੇ ਪਿੰਡ ਜਿਹਨੇ ਦੇ ਖੰਭੇ ਮੇਰੇ ਖੇਤ ਚ ਆ।
ਜਾਲ ਖੰਭੇ ਦਾ ਖੇਤ ਵਾਇਆ ਬਾਈ।
ਦਸ ਵਾਰੀ ਬਿਜਲੀ ਬੋਰਡ ਜਾਇਆ ਜੀ।
ਹਾਂ
ਉਹ ਦੱਸ ਨਿਬੜ ਗਿਆ ਕੰਮ?
ਨਾ।
ਹਾਂ, ਸਭ ਤੋਂ ਪਹਿਲਾਂ ਲੱਗਦਾ ਤੂੰ ਪਿੰਡ 'ਚ ਵੱਢਣ, ਸਭ ਤੋਂ ਬਾਅਦ 'ਚ ਹਟਦਾ।
ਕਣਕ ਕਣਕ ਦੇ ਦੋ ਕਿੱਲੇ ਬਹਿ ਕੇ ਆ ਕਾਲੇ ਵੱਢ ਤੇਰੇ ਕੱਲ ਨੂੰ ਵੱਢੂਗਾ।
ਹਾਂ। ਬਾਕੀ ਭਾਈ ਦੇਖ ਲਓ।